ਆਓ ਬੱਲੇ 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 ਬੱਲੇ। ਆਓ ਕਹਿੰਦੇ ਸੋਨੀ ਤੇ ਖਿੱਚ ਸੋਨੀ, ਖਿੱਚ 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 ਖਿੱਚ। ਵਾਹ ਨੌਜਵਾਨ, ਲੈ ਵੀ
ਸੋਨੀ ਤੇ ਮੋਨੂ ਟੱਕਰ
ਏ ਆ ਅੱਤ ਹੁੰਦੀ ਵੇਖੋ, ਕਹਿਰ ਹੁੰਦਾ ਵੇਖੋ।
ਕਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਤਾੜੀਆਂ ਦੇ ਨਾਲ ਸੋਨੀ ਦੋਦੜੇ ਭਾਦੜੇ ਵਾਲਾ, ਦੋ ਪਿੰਡ ਪ੍ਰਸਿੱਧ ਨੇ। ਔਰ ਦੇਖਦੇ ਇਧਰਲੀ ਸਾਈਡ ਪਹਿਲਾਂ ਧਾਵਾ ਬੋਲ ਦਿੱਤਾ ਜਿਹੜੇ ਜਲੰਧਰ ਵਾਲਾ ਤੇ ਮਾਨਸੇ ਵਾਲਾ ਲੱਗਦਾ ਹੋਇਆ ਜ਼ੋਰ। ਪਹਿਲੀ ਰੇਡ ਤੇ ਖੜਕਾ ਦੜਕਾ, ਪਹਿਲੀ ਰੇਡ ਤੇ ਪਟਾਕੇ ਪੈਂਦੇ, ਸਿੰਘ ਫਸ ਗਏ ਐ। ਕਿਆ ਬਾਤ ਹੈ ਵੀ ਨੌਜਵਾਨਾਂ, ਪਹਿਲੀ ਰੇਡ ਤੇ ਅੰਦਰ ਘਾਂਗੇ ਵਾਲਾ ਦੀ ਦੁਨੀਆ ਦੀਵਾਨੀ ਹੈ। ਜੀਤੇ ਨੇ ਵੀ ਕਹਿੰਦੇ ਕਈ ਕੱਪ ਜਿੱਤੇ ਹੈ। ਹੁਣ ਦੇਖਦੇ ਆ ਵੀ ਟੱਕਰ ਰੇ
ਆਓ ਬੱਲੇ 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 ਬੱਲੇ। ਆਓ ਕਹਿੰਦੇ ਸੋਨੀ ਤੇ ਗੁਰਵਿੰਦਰ ਘਾਂਗਾ ਘਾਂਗਾ ਘਾਂਗਾ। ਇਹ ਸਿੱਧੂ ਮੂਸੇਵਾਲੇ ਦੇ ਪਿੰਡ ਵਿੱਚੋਂ ਅੱਗੇ ਆਇਆ। ਜੇ ਕੈਂਠਾ ਫਾਜ਼ਿਲਕੇ ਨੂੰ ਲੈ ਕੇ ਜਾਣਾ ਤੇ ਆਹ ਮੱਲ ਫੜਨਾ ਪੈਣਾ, ਪਰ ਪਰਲੇ ਬੰਨੇ ਸ਼ੱਕਰਪੁਰੀਆ ਕਾਕਾ, ਆਹ ਤਲਵੰਡੀ ਚੌਧਰੀਆਂ ਵਾਲਾ, ਨਾਲ ਕਹਿੰਦੇ ਮੁੰਡਾ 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 ਪਰੇ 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 ਪਰੇ। ਸਹੁੰ ਰੱਬ ਦੀ।
ਦਿਲ ਜਿੱਤ ਗਿਆ ਮੁੰਡਾ। ਉਸਤਾਦ ਨੇ ਕਹਿਤਾ ਖਾਣ ਪਿੱਛੋਂ ਯਾਰਾ ਜਿਵੇਂ ਸਾਡਾ ਖਾਬ ਅਧੂਰਾ ਰਹਿ ਗਿਆ, ਤੇਰੇ ਪਿੱਛੇ ਸਿੱਧੂਆ ਪੰਜਾਬ ਅਧੂਰਾ ਰਹਿ ਗਿਆ, ਤੇਰੇ ਪਿੱਛੋਂ ਸਿੱਧੂਆ ਪੰਜਾਬ ਅਧੂਰਾ ਰਹਿ ਗਿਆ। ਲਾ ਮਾਨਸੇ ਵਾਲੇ ਦੀ ਰੇਡ, ਆਓ ਫਾਜ਼ਿਲਕੇ ਵਾਲਾ ਬੱਲੇ।
ਧੰਨ ਹੈ, ਧੰਨ ਹੈ ਮਾਵਾਂ ਦੇ ਪੁੱਤ, ਧੰਨ ਹੈ ਮੇਰੇ ਮਿੱਤਰੋ। ਖਿੱਚ ਸੋਨੀ, ਖਿੱਚ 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 ਖਿੱਚ। ਵਾਹ ਉਹ ਨੌਜਵਾਨ ਹੈ। ਲੈ ਵੀ ਲੱਧੂ ਵਾਲਿਆ, ਜ਼ੋਰ ਵੇਖੋ ਕਿੰਨਾ ਲੱਗਾ ਮੁੰਡੇ ਦਾ।
ਉਸਤਾਦ ਜੀ ਜਿਹੜਾ ਲਿਆ ਚਿਰ ਦਾ ਮਾਝੇ ਦੇ ਵਿੱਚੋਂ ਕੈਂਠਾ ਜਿੱਤੇਗਾ ਕਿ ਨਹੀਂ, ਹੁਣ ਇਹ ਫੈਸਲਾ ਹੋ ਜਾਣਾ ਹੈ। ਹੁਣ ਇਹ ਕਹਿੰਦੇ ਗੱਲ ਟਿਕਾਣੇ ਲੱਗ ਜਾਣੀ ਹੈ। ਫਰਿਆਦ ਵੀ ਪਹਾੜ ਬਣਦਾ ਆ ਵੀ ਸਿਰੇ ਸਿਰੇ ਦੇ ਡੱਕਦਾ ਏ। ਸਿੰਧੜਾ ਵਾਲਾ, ਸਿੰਧੜਾ ਵਾਲਾ ਤੇ ਦੋਦੜੇ ਭਾਦੜੇ ਵਾਲਾ, ਸੋਨੀ ਤੇ ਮੋਨੂ, ਸੋਨੀ ਤੇ ਮੋਨੂ ਟੱਕਰ ਸ਼ੇਰਾਂ ਦੀ।
ਏ ਆ ਅੱਤ ਹੁੰਦੀ ਵੇਖੋ, ਕਹਿਰ ਹੁੰਦਾ ਵੇਖੋ। ਦੋ ਪਿੰਡ ਆ ਵੀ ਜਸਵਿੰਦਰ, ਇੱਕ ਦੋਦੜਾ ਤੇ ਇੱਕ ਭਾਦੜਾ। ਬਾਬਾ ਜੀ, ਜਿੱਤ ਹਾਰ ਦੀ ਤਾਂ ਅਲੱਗ ਗੱਲ ਹੈ ਵੀ ਕੋਈ ਜਿੱਤ ਜੇ, ਇਹ ਸਾਡੇ ਆਪਣੇ ਜੇ ਦਿਲ ਜਿੱਤ ਲਏ ਤੇ ਤਾੜਾ ਕੱਢ ਕੇ।
ਹਾਂਜੀ, ਤੁਹਾਨੂੰ ਸੋਨੀ ਭਾਦੜੇ ਵਾਲੇ ਦੀਆਂ ਰੇਡਾਂ ਕਿਵੇਂ ਲੱਗੀਆਂ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।